ਅਗਲਾ ਸਰਹੰਦ ਸਮਲੋ ਜਿਹੜੇ ਪੁਰਾਣੇ ਬਜ਼ੁਰਗ ਬੈਠੇ ਆ ਤੁਸੀਂ ਲੰਮੇ ਸਮੇਂ ਤੋਂ ਸਰਹੰਦ ਦੀ ਧਰਤੀ ਦੇ ਉੱਤੇ ਆ ਰਹੇ ਹੋ ਉਹਦੇ ਘਰ ਸਾਹ ਆ ਰਹੇ ਹੋ ਸਾਡੀਆਂ ਕਿੰਨੀਆਂ ਇਤਿਹਾਸਕ ਨਿਸ਼ਾਨੀਆਂ ਥੋਪਟਾਂ ਕੀਆਂ ਖਤਮ ਕਰ ਦੁੱਤੀਆਂ ਕਿ ਨਾ ਟਾਹ ਤੇਰੀ ਕਰ ਦਤੀਆਂ ਨਹੀਂ ਆ ਕਿੱਥੇ ਗਿਆ ਸਾਡਾ ਠੰਡਾ ਗੁਰਜ ਦਮਾਂ ਟੁੱਟ ਰਮਾਦੀ ਹੈ ਵੇਦੀ ਡਿੱਗੀ ਜਾਂਦੀ ਹੈ ਢੇ ਢੇਰੀ ਹੋ ਗਈ ਜਲਦੀ ਖੰਡਰ ਬਣ ਗਈ ਆ ਚਮਕੌਰ ਦੀਆਂ ਗੜੀਆਂ ਉਹ ਦਸਵੀਂ ਦਿਉੜੀਆਂ ਉਹ ਗੁੰਗੇ ਤੁਹਾਡਾ ਸਾਰਾ ਨਿਸ਼ਾਨੀਆਂ ਇੱਕ ਇੱਕ ਕਰਕੇ ਧਾਨਾ ਜਾ ਰਹੀਆਂ ਨੇ ਆ ਮਹੀਨਾ ਪਹਿਲਾਂ ਦੀ ਗੱਲ ਆ ਆਨੰਦਪੁਰ ਸਾਹਿਬ ਦੇ ਵਿੱਚ ਗੁਰੂ ਘਰ ਸੀਸਗੰਜ ਉਹਨੂੰ ਢਾਉਣਾ ਸ਼ੁਰੂ ਕਰਤਾ ਉੱਥੇ ਕੋਈ ਜਥੇਬੰਦੀ ਮਿਸਨ ਸੱਜਰਜ ਵਾਲੇ ਗਏ ਉਹਨਾਂ ਨੇ ਜਾ ਕੇ ਰੋਕਿਆ ਰੋਲਾ ਪਾਇਆ ਉਦੋਂ ਜਾਣ ਤੋਂ ਪਹਿਲਾਂ ਪਹਿਲਾਂ 70 80 ਫੀਸ ਦੀ ਉਹਦਾ ਨੁਕਸਾਨ ਉਹ ਕਰ ਚੁੱਕੇ ਸੀ ਆ ਹੁਣ ਦੀ ਗੱਲ ਹੈ ਕੱਲ ਦੀ ਗੱਲ ਹੈ ਬਬਰ ਕਾਲੀਆਂ ਦਾ ਬੁੰਗਾ ਜਿਹੜਾ ਉੱਥੇ ਪ੍ਰਾਦਰਣ ਖੜਾ ਗੰਦਰਪਤ ਸਾਹਿਬ ਦੇ ਵਿੱਚ ਕਹਿੰਦੇ ਰਸਤਾ ਚੜਦਾ ਕਰਨ ਨੂੰ ਟਾਇਆ ਜਾ ਰਿਹਾ ਖਿਆਲ ਕਰਿਓ ਅੱਜ ਨੂੰ 100 ਸਾਲ ਬਾਅਦ 200 ਸਾਲ ਬਾਅਦ ਵਿਰੁੱਧ ਹਰ ਦੇਖ ਕੋਲੇ ਤੁਹਾਡੀ ਕੋਈ ਨਿਸ਼ਾਨੀ ਨਾ ਬਚੀ ਤੁਸੀਂ ਆਪਣਾ ਇਤਿਹਾਸ ਸੁਣਾਇਆ ਆਪਣੀਆਂ ਆਣ ਵਾਲੀਆਂ نسلਾਂ ਨੂੰ ਦੁਨੀਆ ਨੂੰ ਦੱਸਿਆ ਕਿ ਸਾਡੀ ਕੌਮ ਦੇ ਵਿੱਚ ਇੰਨੇ ਸ਼ਹੀਦ ਹੋਏ ਨੇ ਇੰਨੇ ਜొਹਦੇ ਹੋਏ ਨੇ ਇੰਨੀਆਂ ਕੁਰਬਾਨੀਆਂ ਨੇ ਇੰਨੀਆਂ ਜੰਗਾਂ ਅਸੀਂ ਲੜਿਆ ਹੈ ਉਹ ਕਹਿੰਗਾ ਤੁਸੀਂ ਮਨ ਘੜਤ ਕਹਾਣੀਆਂ ਲਿਆ ਬਣਾਉਨੇ ਹੋ ਤੁਸੀਂ ਝੂਠ ਬੋਲਦਾ ਸੋਡੇ ਕੋਲੇ ਕੋਈ ਨਿਸ਼ਾਨੀ ਦਿਖਾਓ ਕੀ ਹੈ ਇਹ ਹੱਥਾਂ ਦੇ ਉੱਤੇ ਪੱਥਰ ਚੜੀ ਜਾਂਦੇ ਆ ਸੰਗਮਰ ਚੜੀ ਜਾਂਦੇ ਆ ਪਰ ਆਪਾਂ ਸਾਰੇ ਚਪਚੀਤੇ ਇਹ ਨਿਸ਼ਾਨ ਹੁੰਦਾ ਦੇਖ ਰਹੇ ਜਿਹੜਾ 80 90 ਤੋਂ ਲੈ ਕੇ ਆ ਪਿਛਲੇ 40 45 ਸਾਲਾਂ ਦੇ ਵਿੱਚ ਜਿੰਨੀ ਤਵਾਹੀ ਇਨਾਂ ਨੇ ਸਾਡੀਆਂ ਇਤਿਹਾਸਕ ਮਾਰਤਾਂ ਦੀ ਸਾਡੇ ਹਸਤਾ ਵੇਜਾਂ ਦੀ ਸਾਡੀਆਂ ਪਾਤਨੀ ਮਾਰਤਾਂ ਦੀ ਕਰਤੀ ਇੰਨੀ ਦਾ ਮੈਨੂੰ ਲੱਗਦਾ ਤਵਾਈ ਸਾਡੀ ਬਦਾਦੀ ਵੇਲੇ ਨਹੀਂ ਹੋਈ ਹੋਣੀ ਨਦਰਸ਼ਾ ਵੇਲੇ ਨਹੀਂ ਹੋਈ ਹੋਣੀ ਜਿੰਨੀ ਤਵਾਈ ਹੁਣ ਕੀਤੀ ਜਾ ਰਹੀ ਹੈ ਕੌਣ ਜ਼ਿੰਮੇਵਾਰ ਹੈ ਸਾਡੀਆਂ ਸ਼ਰਮਣੀ ਕਮੇਟੀ ਜ਼ਿੰਮੇਵਾਰ ਹੈ ਕੌਣ ਜ਼ਿੰਮੇਵਾਰ ਹੈ ਮੈਨੂੰ ਅੱਜ ਹੀ ਪਤਾ ਲੱਗਿਆ ਕਹਿੰਦੇ ਭੀ ਇੰਗਲੈਂਡ ਦਾ ਜਥਾ ਜੀ ਇੱਕ ਉਹ ਜਿਹੜਾ ਨਵਾਂ ਨਸਕਾਮ ਸੇਵਾ ਜਥਾ ਕਾਰ ਸੇਵਾ ਕਰਦੇ ਆ ਕਾਰ ਸੇਵਾ ਦੇ ਨਾਮ ਦੇ ਉੱਤੇ ਲੈ ਕੇ ਘਾਣਾ ਲੈ ਕੇ ਉੱਥੇ ਵੱਡੀਆਂ-ਵੱਡੀਆਂ ਸਪਣਾ ਲਾ ਕੇ ਮਸ਼ੀਨਾ ਤਾਲੇ ਹੋ ਜਾਂਦਾ ਢਾ ਦਿਓ ਜੀ ਨਮਾ ਬਰੋਕਾ ਜੀ ਸੁੰਦਰੀ ਕਰਨ ਕਰਦਾ ਜੀ ਰਾਹ ਚੋੜਾ ਕਰਦਾ ਜੀ ਲੰਗਰ ਹਾਲ ਵੱਡਾ ਪਾਉਣਾ ਜੀ ਤੁਸੀਂ ਅੱਜ ਸਰਹੰਦਰੀ ਨੀਂ ਕੁਲ ਜਾ ਕੇ ਉਹਦੇ ਕੋਲੇ ਖੜ ਕੇ ਜਿਹੜਾ தਤਮਸਤਕ ਹੁੰਨੇ ਹੋ ਅੰਦਰ ਧਿਆਨ ਹੁੰਨੇ ਹੋ ਤੁਸੀਂ ਸਦੀਆਂ ਪਹਿਲਾਂ ਉਸ ਸਮੇਂ ਚਲੇ ਜਾਂਦੇ ਹੋ ਇਹ ਅੱਜ ਤੋਂ ਕਿੰਨੀਆਂ ਸਦੀਆਂ ਕਿੰਨੇ ਸੈਂਕੜੇ ਸਾਲ ਪਹਿਲਾਂ ਆਹ ਨੀ ਆਹ ਦਵਾਰ ਆਉ ਇਕਟਾ ਨੇ ਜਿੰਨਾਂ ਨੂੰ ਸਹਿਬ ਜਾਜਾ ਨੂੰ ਚਣਿਆ ਗਿਆ ਸੀ ਤੇ ਉਹ ਢਾ ਕੇ ਉੱਤੇ ਸਮਰਮਰ ਉੱਤੇ ਪੱਥਰ ਲਾਤਾ ਇਹੋ ਸੋਡਿਆ ਸਾਸ ਉਹ ਜज्ਬਾ ਸੋਡੇ ਉਹ ਅੰਦਰੋਂ ਜਿਹੜੀਆਂ ਸਾਡੀਆਂ ਭਾਵਨਾਵਾਂ ਨੇ ਉਹ ਉਹਨਾਂ ਪੱਥਰਾਂ ਨੂੰ ਉਹਨਾਂ ਸਮਰਮਰਾਂ ਨੂੰ ਦੇਖ ਕੇ ਨਹੀਂ ਜਾਗ ਸਕਦੇ ਨਹੀਂ ਸਾਨੂੰ ਅਹਿਸਾਸ ਹੋਣਾ ਇਹਨਾਂ ਉਹਨਾਂ ਪ੍ਰਾਤਨ ਨਿਸ਼ਾਨੀਆਂ ਨਾਲ ਪਰ ਆਪਵਾ ਸਭ ਤੋਂ ਵੱਡੀ ਸਮਝ ਲੋੜ ਹੈ ਕਿ ਸਾਨੂੰ ਇਹ ਨਿਸ਼ਾਨੀਆਂ ਬਚਾਉਣੀਆਂ ਪੈਣੀਆਂ ਨੇ ਅਗਲੀ ਮੈਂ ਬੇਨਤੀ ਕਰਦਾ ਕਈ ਵਾਰੀ ਕਿਸ ਗੱਲ ਨੂੰ ਹੋਰ ਪਾਸੇ ਵੀ ਲੈ ਜਾਂਦੇ ਆ ਜਿੰਨੇ ਸਾਡੇ ਪ੍ਰਾਤਨ ਇਤਿਹਾਸ ਨੂੰ ਘੁਰ ਕਰ ਲੈ ਜਿਹੜੇ ਪ੍ਰਾਤਨ ਇਟਾਂ ਦੇ ਬਣੇ ਹੋਏ ਨੇ ਚਿੰਨਾ ਲੱਗਿਆ ਹੋਇਆ ਉੱਥੇ ਭਾਈ ਏਸੀ ਨਾ ਲਾਇਆ ਕਰੀਂ ਏਸੀ ਚੂਨੇ ਨੂੰ ਖਰਾਬ ਕਰ ਦਿੰਦੇ ਆ ਹੌਲੀ ਹੌਲੀ ਉਹ ਮਾਰਤਾ ਉਹ ਕੰਤਾਂ ਡਿੱਗਣੀਆਂ ਸ਼ੁਰੂ ਹੋ ਜਾਂਦੀਆਂ ਪਰਕਾਰਸੇ ਵਾਲੇ ਆ ਜਾਂਦੇ ਆ ਵੀ ਲਓ ਜੀ ਇਹ ਤਾਂ ਹੁਣ ਡਿੱਗਣ ਵਾਲੀ ਆ ਇਹ ਤਾਂ ਨਵੀਂ ਬਣਾਉਣੀ ਪੈਣੀ ਠੀਕ ਆ ਜਿੱਥੇ ਤੁਹਾਡਾ ਗੁਰੂ ਘਰ ਆ ਪੱਥਰ ਲੱਗਿਆ ਵਾ ਪਿੰਡਾਂ ਦੇ ਗੁਰੂ ਘਰ ਦਾ ਸ਼ਹਿਰਾਂ ਦੇ ਗੁਰੂ ਘਰ ਆ ਉਥੇ ਏਸੀ ਲਾ ਲਓ ਪਰ ਜਿਹੜੇ ਸਾਡੇ ਪ੍ਰਾਤਨ ਚੂਨੇ ਨਾਲ ਚੜਾਈ ਹੋਈ ਵੀ ਆ ਉਥੇ ਏਸੀ ਨੁਕਸਾਨ ਕਰਦੇ ਆ ਸਾਡੇ ਗੁਰੂ ਐਨੀਤ ਨੱਕ ਚੱਲ ਗਏ ਇੰਨਾ ਸੇਖ ਚੱਲ ਗਏ ਤਵੀਆਂ ਤੇ ਬਹਿ ਗਏ ਜੰਗਲਾਂ ਦੇ ਵਿੱਚ ਆ ਕੇ ਸੂਲਾਂ ਦੇ ਸੇਰ ਤੇ ਜਾ ਕੇ ਪੈ ਗਏ ਨੀਹਾਂ ਜਿਣੇਗੇ ਫਿੱਕਾਂ ਦੀ ਗੋਲੀਆਂ ਖਾ ਗਏ ਫਾਸੀਆਂ ਦੇ ਝੂਲਗੇ ਕੀ ਅਸੀਂ 10 20 ਮਿੰਟ ਜੇ ਗੁਰੂ ਘਰ ਜਾਣਾ ਹੁੰਦਾ ਉਹ ਗਰਮੀ ਵਿੱਚ ਜਾਂ ਸਕਦੇ ਕਿੱਡੀ ਗੱਲ ਆ ਇਹ ਸੋਏ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਕਿਉਂਕਿ ਸਾਡੀਆਂ ਕਿਤਾਬਾਂ ਦੇ ਵਿੱਚੋਂ ਇਤਿਹਾਸ ਨੂੰ ਬਦਲੀ ਜਾਂਦੇ ਆ ਇਹ ਬਹੁਤ ਵੱਡੀਆਂ ਸ਼ਾਸ਼ਾ ਹੋ ਰਹੀਆਂ ਨੇ ਕਿਤਾਬਾਂ ਦੇ ਵਿੱਚੋਂ ਸਾਡੇ ਯੋਧਿਆਂ ਬਾਰੇ ਸੂਰਮਿਆਂ ਬਾਰੇ ਗੁਰੂਆਂ ਬਾਰੇ ਉਹਨਾਂ ਨੇ ਮਤਿਆਸ ਤੌਰ ਤੇ ਲਿਖਣਾ ਸ਼ੁਰੂ ਕਰਤਾ ਇਤਿਹਾਸ ਨੂੰ ਇਤਿਹਾਸ ਬਣਾਈ ਜਾਂਦੇ ਆ ਮਲਕਾਂ ਤੋਂ ਘਾੜੀਆਂ ਬਣਾ-ਬਣਾ ਲਿਖੀ ਜਾਂਦੇ ਆ ਅੱਜ ਦਾ ਹੁਣ ਮੱਛੇ ਰੋਣਾ ਪਾਇਆ ਸੀ ਪਾਰਾਡੀ ਦਾ ਤੇ ਉਹੀ ਹੈ ਜਿਹੜੇ ਕਹਿੰਦੇ ਆ ਇੱਕ ਦੇਸ਼ ਇੱਕ ਚੋਣ ਇੱਕ ਦੇਸ਼ ਇੱਕ ਬੋਲੀ ਇੱਕ ਦੇਸ਼ ਇੱਕ ਮੰਡੀ ਇੱਕ ਦੇਸ਼ ਇੱਕ ਸਟੂਡੈਂਟ ਆਈਡੀ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਦੀ ਮੈਂ ਗੱਲ ਕਰ ਰਿਹਾ ਨਵੀਂ ਸਿੱਖਿਆ ਨੀਤੀ ਦੇ ਤਾਅ ਤ ਤੁਹਾਡੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਉਹ ਆਪਣੀ ਮਨਮਰਜ਼ੀ ਦਾ ਇਤਿਹਾਸ ਲਾਉਣਗੇ ਉਹ ਆਪਣੀ ਮਨਮਰਜ਼ੀ ਦਾ ਸਾਹਤ ਲਾਉਣਗੇ ਅਸੀਂ ਇਸ ਗੱਲ ਤੋਂ ਬਿਲਕੁਲ ਅਵੇਸਰੇ ਆ ਸੋਚ ਕੇ ਆ ਕੋਈ ਧਿਆਨ ਨਹੀਂ ਕੋਈ ਮਾਪੇ ਆਪਣੇ ਬੱਚਿਆਂ ਨੂੰ ਸਕੂਲਾਂ ਨਹੀਂ ਜਾਂਦੇ ਪਤਾ ਨਹੀਂ ਕਰਦੇ ਕਿ ਸਾਡੇ ਬੱਚੇ ਨੂੰ ਕੀ ਪੜਾ ਰਹੇ ਹੋ ਕਿਹੜਾ ਇਤਿਹਾਸ ਕਿਹੜਾ ਸਾਇੰਸ ਸਾਡੀ ਬੋਲੀ ਨਾਲ ਜੋੜ ਰਹੇ ਹੋ ਨਹੀਂ ਜੋੜ ਰਹੇ ਕੋਈ ਮਾਪਾ ਇਹ ਜ਼ਿੰਮੇਵਾਰੀ ਨਹੀਂ ਸਮਝ ਰਿਹਾ ਅੱਜ ਆਪਾਂ ਗੱਲ ਕਰਦੇ ਆ ਕ੍ਰਿਸ਼ਚਨਾਂ ਦੀ ਅਸਾਈਆਂ ਦੀ ਅਗਲੇ ਆ ਦੇ ਸਭ ਤੋਂ ਵੱਧ ਜੋਰ ਐ ਐਜੂਕੇਸ਼ਨ ਤੇ ਦਿੱਤਾ ਆਪਣੇ ਸਕੂਲ ਆਪਣੇ ਯੂਨੀਵਰਸਿਟੀ ਨਾਲ ਤਿਆਰ ਕੀਤੇ ਆ ਸਾਡੇ ਕੋਲੇ ਆਪਣੇ ਸਕੂਲ ਹੈਗੇ ਸਾਡੇ ਨਾਲ ਕੋ ਢੰਗ ਦੇ ਇਨਵੈਸਟਰ ਹੈਗੇ ਆ ਆਹਨਾਂ ਦੇ ਭਰਾਵਾਂ ਨੂੰ ਬੇਨਤੀ ਕਰਦਾ ਭਰਾਵੋ ਕੱਟੂ ਸਾਹਿਬ ਨੂੰ ਇੱਕ ਮਿੰਟ ਦੇ ਦਿਓ ਗੱਲ ਵਿੱਚ ਰਹਿਣੀ ਹੈ ਇੱਥੇ ਆਉਂਦੇ ਉਹ ਵਿਆਹ ਦੇ ਖਰਚਾ ਕਰ ਦੋ ਲੱਖਾਂ ਰੁਪਇਆ ਟੂਰਨਾਮੈਂਟਾਂ ਦੇ ਖਰਚਾ ਕਰ ਦੋ ਲੱਖਾਂ ਰੁਪਇਆ ਘੱਟੋ ਘੱਟ ਇੱਕ ਦੇ ਜ਼ਿਲ੍ਹੇ ਦੇ ਵਿੱਚ ਕੋਈ ਸਕੂਲ ਹੀ ਖੋਲ ਦਿਓ ਕੋਈ ਜਨਸਤਨਾ ਬਣਾ ਦਿਓ ਅੱਛਾ ਪੰਜਾਬ ਦੇ ਵਿੱਚ ਕੋਰਸਟਰ ਸੈਂਟਰ ਬਣਾ ਦਿਓ ਪੰਜਾਬ ਦੇ ਵਿੱਚ ਜਿਹੜੀ ਸਾਥਵਾਦੀ ਬਦਲੋੜ ਆ ਆਪਾਂ ਕਹਿੰਦੇ ਨੇ ਸਾਡੇ ਬੰਦੇ ਇਸਾਈ ਕੰਮ ਬੰਚਲੇ ਜੀ ਅਗਲੇ ਆਂਦੇ ਉਸ ਗੱਲ ਤੇ ਜ਼ੋਰ ਦਿੱਤਾ ਆਪਾਂ ਚੁੱਪ ਰਏ ਆੱਖਾਂ ਵਿੱਚੀ ਬੈਠੇ ਇਹ ਦੁਕਾਨ ਤਾਂ ਸਾਡਾ ਅੱਜ ਅਸੀਂ ਸਾਬ ਜੱਜ ਦੇ ਸ਼ਹੀਦੀ ਦਿਹਾੜੇ ਮਨਾਉਨੇ ਆ ਤੇ ਅਗਲੇ ਉੱਥੇ ਸਾਡੇ ਬੰਦਿਆਂ ਦੇ ਪੱਗਾਂ ਬੰਨੀਆਂ ਸਰਾਂ ਦੇ ਤਾੜੇ ਪੰਗਾਸ਼ ਨੇ ਭਗ ਇਸਮਰ ਦੇ ਵਿੱਚ ਨੱਚ ਰਹੇ ਨੇ ਇੱਕ ਕਸੂਰ ਉਹਨਾਂ ਦਾ ਨਹੀਂ ਕਸੂਰ ਸਾਡੇ ਨਾਲ ਸੰਸਥਾਵਾਂ ਦਾ ਸਾਡੇ ਆਗੂ ਲੋਕਾਂ ਦਾ ਜਿਨ੍ਹਾਂ ਨੇ ਆਪਣੀ ਕੌਮ ਨੂੰ ਸੰਭੇ ਨਹੀਂ ਉਹ ਸੇਧ ਨਹੀਂ ਦਿੱਤੀ ਭਰਾਵਾ ਸੋ ਲੋੜ ਆਜ ਸਮੇਂ ਦੀ ਜਿਹੜੀਆਂ ਗੱਲਾਂ ਮੈਂ ਤੁਹਾਰ ਨਾਲ ਸਾਂਝੀਆਂ ਕੀਤੀਆਂ ਨੇ